ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਪਰ। ਅੱਜ ਅਸੀਂ ਤੁਹਾਡੇ ਨਾਲ ਬੜੀ ਹੀ ਇੰਪੋਰਟੈਂਟ ਜਾਣਕਾਰੀ ਸਾਂਝੀ ਕਰਨ ਵਾਲੇ ਹਾਂ ਕਿ ਇਹ 8 ਖਰਚੇ ਜਿਹੜੇ ਹਨ ਤੁਹਾਨੂੰ ਕਦੇ ਵੀ ਅਮੀਰ ਨਹੀਂ ਬਣਨ ਦੇਣਗੇ। ਇਹਨਾਂ ਖਰਚਿਆਂ ਨੂੰ ਜੇਕਰ ਤੁਸੀਂ ਅੱਜ ਹੀ ਬੰਦ ਕਰਦੇ ਹੋ ਤਾਂ ਫਿਰ ਅਮੀਰ ਹੋ ਸਕਦੇ ਹੋ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਤੁਹਾਡੇ ਤੱਕ ਇਸ ਤਰ੍ਹਾਂ ਦੀਆਂ ਇੰਪੋਰਟੈਂਟ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਇਹ 8 ਖਰਚੇ ਜੋ ਤੁਹਾਨੂੰ ਗਰੀਬ ਬਣਾ ਰਹੇ ਹਨ, ਕੀ ਤੁਹਾਡੇ ਨਾਲ ਵੀ ਅਜਿਹਾ ਕੁਝ ਹੁੰਦਾ ਹੈ? ਮਹੀਨਾ ਸ਼ੁਰੂ ਹੁੰਦਾ ਹੈ, ਪੈਸੇ ਆਉਂਦੇ ਹਨ ਤੇ ਮਹੀਨੇ ਦੇ ਅੰਤ ਤੇ ਖਾਲੀ ਹੋ ਜਾਂਦੇ ਹੋ। ਇਹ ਗਲਤੀ ਸਿਰਫ ਤੁਹਾਡੀ ਮਿਹਨਤ ਦੀ ਘਾਟ ਨਹੀਂ ਹੈ, ਸੱਚਾਈ ਇਹ ਹੈ ਕਿ ਅਸੀਂ ਕੁਝ ਅਜਿਹੀਆਂ ਚੀਜ਼ਾਂ ਤੇ ਪੈਸਾ ਖਰਚ ਕਰ ਰਹੇ ਹਾਂ ਜੋ ਸਾਨੂੰ ਅਮੀਰ ਹੋਣ ਤੋਂ ਰੋਕ ਰਹੀਆਂ ਹਨ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਉਹੀ 8 ਗੁਪਤ ਖਰਚੇ ਦੱਸਣ ਵਾਲੀ ਹਾਂ ਜਿਨ੍ਹਾਂ ਨੂੰ ਪੰਜਾਬੀ ਲੋਕ ਸਭ ਤੋਂ ਵੱਧ ਨਜ਼ਰਅੰਦਾਜ਼ ਕਰਕੇ ਬੈਠੇ ਹੋਏ ਹਨ। ਜੇ ਤੁਸੀਂ ਇਹਨਾਂ 8 ਗੱਲਾਂ ਨੂੰ ਅੱਜ ਹੀ ਬੰਦ ਕਰ ਦਿਓ ਤਾਂ ਤੁਸੀਂ ਪੈਸਾ ਬਚਾਉਣਾ ਸ਼ੁਰੂ ਕਰ ਦਿਓਗੇ, ਤਾਂ ਗਰੰਟੀ ਹੈ ਕਿ ਤੁਸੀਂ ਅਮੀਰ ਹੋ ਜਾਓਗੇ, ਕਿਉਂਕਿ ਇਹੀ ਉਹ ਗੱਲਾਂ ਹਨ ਜਿਹੜੀਆਂ ਤੁਹਾਨੂੰ ਅਮੀਰ ਬਣਨ ਤੋਂ ਰੋਕਦੀਆਂ ਹਨ। ਸਾਡੀ ਵੀਡੀਓ ਦਾ ਮਕਸਦ ਬਹੁਤ ਹੀ ਸਿੱਧਾ ਹੈ ਕਿ ਪੰਜਾਬੀ ਲੋਕਾਂ ਨੂੰ ਉਹਨਾਂ ਦੀ ਮਿਹਨਤ ਦੀ ਕਮਾਈ ਨੂੰ ਸਹੀ ਥਾਂ ਤੇ ਲਾਉਣਾ ਸਿਖਾ ਦਈਏ, ਜੋ ਅਸੀਂ ਸਾਰੇ ਜਲਦੀ ਤੋਂ ਜਲਦੀ ਫਾਈਨੈਂਸ਼ੀਅਲ ਫਰੀਡਮ ਹਾਸਲ ਕਰ ਸਕੀਏ। ਇਹ ਵੀਡੀਓ ਸਿਰਫ ਮੇਰੇ ਆਪਣੇ ਨਿੱਜੀ ਅਨੁਭਵ ਤੇ ਆਧਾਰਿਤ ਨਹੀਂ ਹੈ। ਮੈਂ ਪਿਛਲੇ ਕੁਝ ਮਹੀਨਿਆਂ ਵਿੱਚ ਸੈਂਕੜੇ ਲੋਕਾਂ ਦੀਆਂ ਸੱਚੀਆਂ ਕਹਾਣੀਆਂ ਤੇ ਫਾਈਨੈਂਸ਼ੀਅਲ ਫੈਕਟ ਦਾ ਧਿਆਨ ਕੀਤਾ ਹੈ। ਅੱਜ ਅਸੀਂ ਜੋ 8 ਗਲਤੀਆਂ ਡਿਸਕਸ ਤੁਹਾਡੇ ਨਾਲ ਕਰਨ ਵਾਲੇ ਹਾਂ, ਉਹ ਅਜਿਹੀਆਂ ਹਨ ਜੋ ਮੈਂ ਖੁਦ ਕਰਦੀ ਸੀ, ਜਿਨ੍ਹਾਂ ਨੂੰ ਸੁਧਾਰ ਕੇ ਮੈਂ ਵੇਖਿਆ ਕਿ ਪੈਸਾ ਕਿੰਨੀ ਤੇਜ਼ੀ ਨਾਲ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਹੈ। ਜੇ ਤੁਸੀਂ ਗਰੀਬੀ ਦੇ ਚੱਕਰ ਨੂੰ ਤੋੜ ਕੇ ਆਪਣੀ ਜ਼ਿੰਦਗੀ ਦੀ ਆਰਥਿਕ ਦਸ਼ਾ ਨੂੰ ਬਦਲਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਪੂਰਾ ਵੇਖਿਓ। ਇਹ ਸਿਰਫ ਖਰਚ ਜਿਹੜੇ ਹਨ ਕੱਟਣੇ ਬਾਰੇ ਨਹੀਂ ਹਨ, ਇਹ ਇੱਕ ਸਮਾਰਟ ਮਾਈਂਡ ਸੈਟ ਬਣਾਉਣ ਬਾਰੇ ਹਨ। ਖਰਚਾ ਨੰਬਰ ਪਹਿਲਾ ਹੈ ਜੀ ਕਿ ਬੇਲੋੜੀਆਂ ਸਬਸਕ੍ਰਿਪਸ਼ਨ ਦਾ ਜਾਲ, ਜੋ ਸਭ ਤੋਂ ਪਹਿਲਾਂ ਸਭ ਤੋਂ ਗੁਪਤ ਖਰਚਾ ਜੋ ਤੁਹਾਨੂੰ ਚੁੱਪ ਚਪੀਤੇ ਗਰੀਬ ਬਣਾ ਸਕਦਾ ਹੈ, ਉਹ ਹੈ ਬੇਲੋੜੀਆਂ ਸਬਸਕ੍ਰਿਪਸ਼ਨ ਦਾ। ਸੋਚੋ ਕਿੰਨੇ ਲੋਕਾਂ ਦੇ ਫੋਨ ਵਿੱਚ Amazon, Flipkart, Prime, Spotify ਜਾਂ ਕਿਸੇ ਜਿਮ ਦੀ ਸਬਸਕ੍ਰਿਪਸ਼ਨ ਚੱਲ ਰਹੀ ਹੁੰਦੀ ਹੈ, ਜਿਨ੍ਹਾਂ ਨੂੰ ਉਹ ਪਿਛਲੇ ਕਈ ਮਹੀਨਿਆਂ ਤੋਂ ਵਰਤ ਵੀ ਨਹੀਂ ਰਹੇ। ਇਹ ਛੋਟੇ-ਛੋਟੇ ਬਿੱਲ ਜੋ ਕਿ 299, 499, 599 ਦੇ ਹੁੰਦੇ ਹਨ, ਤੁਹਾਡੇ ਬੈਂਕ ਅਕਾਊਂਟ ਦੇ ਵਿੱਚੋਂ ਆਟੋਮੈਟਿਕਲੀ ਕੱਟੇ ਜਾਂਦੇ ਹਨ, ਜਿਸ ਕਾਰਨ ਅਸੀਂ ਇਹਨਾਂ ਵੱਲ ਧਿਆਨ ਵੀ ਨਹੀਂ ਦਿੰਦੇ। ਪਰ ਸੱਚਾਈ ਤਾਂ ਇਹ ਹੈ ਜੀ ਕਿ ਇਹ ਸਾਰੇ ਹੀ ਖਰਚੇ ਮਿਲ ਕੇ ਇੱਕ ਵੱਡਾ ਪੈਸੇ ਖਾਣ ਵਾਲਾ ਰਾਖਸ਼ ਬਣ ਜਾਂਦੇ ਹਨ।
ਅਸੀਂ ਅਜਿਹੇ ਕਈ ਕੇਸ ਜਾਣਦੇ ਹਾਂ ਜਿੱਥੇ ਲੋਕ ਹਰ ਮਹੀਨੇ 1500 ਤੋਂ 2000 ਸਿਰਫ ਅਜਿਹੀਆਂ ਚੀਜ਼ਾਂ ਤੇ ਗਵਾਉਂਦੇ ਹਨ ਜੋ ਉਹਨਾਂ ਨੂੰ ਕੋਈ ਵੈਲਿਊ ਵੀ ਨਹੀਂ ਦੇ ਰਹੀਆਂ ਹੁੰਦੀਆਂ। ਯਾਦ ਰੱਖੋ, ਤੁਸੀਂ ਇਹ 1500 ਇੱਕ ਚੰਗੀ ਜਗ੍ਹਾ ਤੇ ਇਨਵੈਸਟ ਕਰ ਸਕਦੇ ਹੋ। ਸਿਰਫ 10 ਸਾਲਾਂ ਵਿੱਚ ਇਹ ਰਕਮ ਲੱਖਾਂ ਦੇ ਵਿੱਚ ਬਦਲ ਸਕਦੀ ਹੈ। ਇਸ ਲਈ ਅੱਜ ਹੀ ਆਪਣੀ ਬੈਂਕ ਸਟੇਟਮੈਂਟ ਚੈੱਕ ਕਰੋ। ਜਿਹੜੀ ਚੀਜ਼ ਤੁਸੀਂ ਹਰ ਹਫ਼ਤੇ ਨਹੀਂ ਵਰਤਦੇ, ਉਸ ਨੂੰ ਤੁਰੰਤ ਹੀ ਕੈਂਸਲ ਕਰ ਦਿਓ। ਇਹ ਤੁਹਾਡਾ ਪਹਿਲਾ ਨੰਬਰ ਹੈ ਅਤੇ ਸਭ ਤੋਂ ਆਸਾਨ ਤੁਹਾਡੇ ਲਈ ਸਟੈਪ ਬਣ ਜਾਵੇਗਾ ਅਮੀਰੀ ਵੱਲ। ਖਰਚਾ ਨੰਬਰ 2 ਹੈ ਜੀ EMI ਤੇ ਮਹਿੰਗੀਆਂ ਚੀਜ਼ਾਂ ਖਰੀਦਣਾ। ਹੁਣ ਗੱਲ ਕਰਦੇ ਹਾਂ ਜੀ ਦੂਜੇ ਵੱਡੇ ਖਰਚੇ ਦੇ ਬਾਰੇ, ਜੋ ਸਾਨੂੰ ਲੱਗਦਾ ਹੈ ਇਹ ਸਸਤਾ ਹੈ, ਪਰ ਇਹ ਸਭ ਤੋਂ ਮਹਿੰਗਾ ਸਾਬਤ ਹੁੰਦਾ ਹੈ। EMI ਤੇ ਮਹਿੰਗੀਆਂ ਚੀਜ਼ਾਂ ਖਰੀਦਣਾ। ਤੁਸੀਂ ਅਕਸਰ ਐਡ ਵੇਖਦੇ ਹੋ, ਮੋਬਾਈਲ ਲੈਂਦੇ ਹੋ, ਟੀਵੀ ਲੈਂਦੇ ਹੋ, ਜ਼ੀਰੋ ਡਾਊਨ ਪੇਮੈਂਟ ਤੇ। ਤੁਸੀਂ 0% ਭਾਵ ਕਿ ਵਿਆਜ ਸੁਣਨ ਵਿੱਚ ਆਉਂਦਾ ਹੈ ਤੇ ਤੁਹਾਨੂੰ ਬੜਾ ਚੰਗਾ ਲੱਗਦਾ ਹੈ, ਪਰ ਇਹ ਸਭ ਤੋਂ ਵੱਡਾ ਜਾਲ ਵਿਛਾਇਆ ਹੁੰਦਾ ਹੈ। ਤੁਸੀਂ ਜੋ ਅੱਜ ਚੀਜ਼ ਖਰੀਦ ਰਹੇ ਹੋ, ਜਿਵੇਂ ਕਿ ਫੋਨ, ਏਸੀ, ਫਰਿੱਜ, ਉਹ ਅਗਲੇ ਮਹੀਨੇ ਆਪਣੀ ਕੀਮਤ ਘਟਾਉਣੀ ਸ਼ੁਰੂ ਕਰ ਦਿੰਦੀ ਹੈ। ਡੈਪਰੀਸੀਏਟਿੰਗ ਐਸਟ ਆਖਦੇ ਹਨ। ਜਦੋਂ ਤੁਸੀਂ ਇਸ ਨੂੰ ਡੈਪਰੀਸੀਏਸ਼ਨ ਐਸਟ ਨੂੰ ਲੰਬੇ ਸਮੇਂ ਤੱਕ EMI ਤੇ ਲੈਂਦੇ ਹੋ, ਤਾਂ ਤੁਸੀਂ ਦੋ ਨੁਕਸਾਨ ਕਰ ਰਹੇ ਹੁੰਦੇ ਹੋ। ਪਹਿਲਾਂ, ਤੁਸੀਂ ਵਿਆਜ ਵੀ ਦੇ ਰਹੇ ਹੁੰਦੇ ਹੋ, ਭਾਵ ਕਿ ਉਹ ਪ੍ਰੋਸੈਸਿੰਗ ਫੀਸ ਵੀ ਹੋਵੇ ਭਾਵੇਂ ਜਾਂ ਗਰੰਟੀ ਫੀਸ ਦੇ ਨਾਮ ਤੇ ਲੁਕਿਆ ਹੋਇਆ ਹੋਵੇ। ਦੂਜਾ ਤੇ ਸਭ ਤੋਂ ਵੱਡਾ, ਤੁਸੀਂ ਆਪਣੇ ਭਵਿੱਖ ਦਾ ਪੈਸਾ ਆਪਣੇ ਖਰਚੇ ਦੇ ਲਈ ਬੰਨ੍ਹ ਰਹੇ ਹੁੰਦੇ ਹੋ। ਜਦੋਂ ਤੁਸੀਂ EMI ਭਰ ਰਹੇ ਹੁੰਦੇ ਹੋ, ਤਾਂ ਤੁਹਾਡੇ ਕੋਲ ਨਿਵੇਸ਼ ਕਰਨ ਲਈ ਪੈਸੇ ਨਹੀਂ ਬਚਦੇ। ਇੱਕ ਰੀਅਲ ਲਾਈਫ ਉਦਾਹਰਣ ਹੈ, ਇੱਕ ਨਵਾਂ ਮੋਬਾਈਲ ਜੋ ਤੁਸੀਂ 12 ਮਹੀਨੇ ਦੀ EMI ਤੇ ਲਿਆ। 12 ਮਹੀਨੇ ਬਾਅਦ ਤੁਹਾਡਾ ਉਹ ਮੋਬਾਈਲ ਪੁਰਾਣਾ ਹੋ ਚੁੱਕਿਆ ਹੋਵੇਗਾ, ਉਸ ਦੀ ਕੀਮਤ ਡਿੱਗ ਗਈ ਹੋਵੇਗੀ, ਪਰ ਤੁਸੀਂ ਉਸ ਲਈ ਬੈਂਕ ਨੂੰ ਵਾਧੂ ਪੈਸਾ ਦੇ ਚੁੱਕੇ ਹੋ। ਸੋ ਸਿੱਧਾ ਜਿਹਾ ਨਿਯਮ ਹੈ, ਯਾਦ ਰੱਖੋ, ਐਸਟ ਨੂੰ ਲੋਨ ਤੇ ਲਓ, ਲਾਇਬਿਲਟੀਜ਼ ਨੂੰ ਨਹੀਂ। ਜੇਕਰ ਤੁਸੀਂ ਅੱਜ ਕਿਸੇ ਚੀਜ਼ ਦਾ ਪੂਰਾ ਮੁੱਲ ਇੱਕ ਵਾਰ ਦੇ ਵਿੱਚ ਨਹੀਂ ਦੇ ਸਕਦੇ, ਤਾਂ ਇਸ ਦਾ ਮਤਲਬ ਹੈ ਤੁਸੀਂ ਅਜੇ ਉਸ ਨੂੰ ਖਰੀਦਣ ਦੇ ਕਾਬਿਲ ਨਹੀਂ ਹੋਏ। ਜੇਕਰ ਇਹ ਕੋਈ ਐਮਰਜੈਂਸੀ ਨਹੀਂ ਹੈ, ਤਾਂ ਪਹਿਲਾਂ ਪੈਸਾ ਇਕੱਠਾ ਕਰੋ, ਫਿਰ ਹੀ ਉਸ ਚੀਜ਼ ਨੂੰ ਖਰੀਦੋ। ਇਹ ਤੁਹਾਡੇ ਪੈਸੇ ਦੀ ਤਾਕਤ ਨੂੰ ਵਧਾਉਣ ਦਾ ਸਭ ਤੋਂ ਸੌਖਾ ਤਰੀਕਾ ਹੈ। ਅਗਲਾ ਨੰਬਰ ਖਰਚਾ ਹੈ ਤਿੰਨ ਬ੍ਰਾਂਡ ਦਾ ਸ਼ੋਅ ਆਫ ਜਾਂ ਸਟੇਟਸ ਸਿੰਬਲ। ਤੀਜਾ ਤੇ ਸਭ ਤੋਂ ਜ਼ਿਆਦਾ ਭਾਵਨਾਤਮਕ ਖਰਚਾ ਹੈ ਦਿਖਾਵੇ ਜਾਂ ਸ਼ੋਅ ਆਫ ਤੇ ਪੈਸਾ ਗਵਾਉਣਾ। ਇਹ ਅਜਿਹਾ ਖਰਚਾ ਹੈ ਜੋ ਅਸੀਂ ਆਪਣੇ ਲਈ ਨਹੀਂ, ਬਲਕਿ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਕਰਦੇ ਹਾਂ, ਜਿਨ੍ਹਾਂ ਦੀ ਸਾਨੂੰ ਅਸਲ ਦੇ ਵਿੱਚ ਕੋਈ ਪਰਵਾਹ ਹੀ ਨਹੀਂ ਹੁੰਦੀ। ਸਾਡਾ ਸਭ ਤੋਂ ਵੱਡਾ ਵਿੱਤੀ ਦੁਸ਼ਮਣ ਸੋਸ਼ਲ ਮੀਡੀਆ ਜਾਂ ਗਵਾਂਢੀ, ਜੋ ਸਾਨੂੰ ਮਜਬੂਰ ਕਰਦੇ ਹਨ ਕਿ ਅੱਜ ਅਸੀਂ ਆਪਣੀ ਆਮਦਨ ਤੋਂ ਵੱਧ ਕੇ ਦਿਖੀਏ। ਜਦੋਂ ਤੁਸੀਂ ਬਿਨਾਂ ਲੋੜ ਤੋਂ ਮਹਿੰਗੇ ਬ੍ਰਾਂਡਡ ਕੱਪੜੇ ਖਰੀਦਦੇ ਹੋ ਜਾਂ ਉਸ ਤੋਂ ਵੱਡੀ ਕਾਰ ਖਰੀਦਦੇ ਹੋ ਜਿਸ ਦੀ ਕਿ ਅਜੇ ਤੁਹਾਨੂੰ ਜ਼ਰੂਰਤ ਨਹੀਂ ਹੁੰਦੀ, ਤਾਂ ਤੁਸੀਂ ਸਿਰਫ ਸਟੇਟਸ ਸਿੰਬਲ ਖਰੀਦ ਰਹੇ ਹੁੰਦੇ ਹੋ। ਵਿੱਤੀ ਤੌਰ ਤੇ ਸਭ ਤੋਂ ਵੱਡੀ ਗਲਤੀ ਹੈ, ਯਾਦ ਰੱਖਿਓ।
ਅਮੀਰ ਲੋਕ ਬ੍ਰਾਂਡ ਖਰੀਦਦੇ ਨਹੀਂ ਹਨ, ਉਹ ਬ੍ਰਾਂਡ ਬਣਾਉਂਦੇ ਹਨ। ਉਹ ਆਪਣੇ ਪੈਸੇ ਨੂੰ ਅਜਿਹੀਆਂ ਚੀਜ਼ਾਂ ਤੇ ਲਗਾਉਂਦੇ ਹਨ ਜੋ ਉਹਨਾਂ ਨੂੰ ਹਰ ਰੋਜ਼ ਪੈਸਾ ਬਣਾ ਕੇ ਦੇਣ, ਜਿਵੇਂ ਕਿ ਜ਼ਮੀਨ, ਸਟਾਕ ਜਾਂ ਕੋਈ ਕਾਰੋਬਾਰ। ਪਰ ਗਰੀਬ ਜਾਂ ਮਿਡਲ ਕਲਾਸ ਦਾ ਵਿਅਕਤੀ ਆਪਣਾ ਸਾਰਾ ਪੈਸਾ ਐਕਸਪੈਂਸਿਵ ਲਾਇਬਿਲਟੀਜ਼ ਖਰੀਦਣ ਵਿੱਚ ਖਰਚ ਕਰ ਦਿੰਦਾ ਹੈ। ਇੱਕ ਸੱਚੀ ਗੱਲ ਸੁਣਿਓ, ਅਮੀਰੀ ਉਹ ਨਹੀਂ ਜੋ ਤੁਸੀਂ ਦਿਖਾਉਂਦੇ ਹੋ, ਅਮੀਰੀ ਉਹ ਹੈ ਜੋ ਤੁਸੀਂ ਲੁਕਾਉਂਦੇ ਹੋ। ਅਗਲੀ ਵਾਰ ਜਦੋਂ ਤੁਸੀਂ ਕੋਈ ਮਹਿੰਗੀ ਚੀਜ਼ ਖਰੀਦਣ ਲੱਗੋ ਤਾਂ ਆਪਣੇ ਆਪ ਨੂੰ ਸਵਾਲ ਪੁੱਛੋ, ਮੈਂ ਇਹ ਚੀਜ਼ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਖਰੀਦ ਰਿਹਾ ਹਾਂ ਜਾਂ ਸਿਰਫ ਲੋਕਾਂ ਨੂੰ ਦਿਖਾਉਣ ਲਈ? ਜੇ ਜਵਾਬ ਦਿਖਾਵਾ ਦਿਸੇ ਤਾਂ ਉਹ ਪੈਸਾ ਤੁਰੰਤ ਤੁਹਾਡਾ ਬਚ ਜਾਵੇਗਾ ਜਾਂ ਨਿਵੇਸ਼ ਖਾਤੇ ਵਿੱਚ ਤੁਸੀਂ ਪਾ ਲਓ। ਤੁਹਾਡਾ ਭਵਿੱਖ ਇਸ ਫੈਸਲੇ ਲਈ ਤੁਹਾਨੂੰ ਧੰਨਵਾਦ ਕਰੇਗਾ। ਅਗਲਾ ਖਰਚਾ ਹੈ ਜੀ ਬਾਹਰ ਖਾਣ ਦੀ ਆਦਤ। ਅਗਲਾ ਵੱਡਾ ਖਰਚਾ ਹੈ ਬਾਹਰ ਖਾਣਾ ਜਾਂ ਭੋਜਨ, ਫੂਡ ਡਿਲੀਵਰੀ। ਸਾਨੂੰ ਲੱਗਦਾ ਹੈ ਇੱਕ ਵਾਰ ਦਫ਼ਤਰ ਦੇ ਵਿੱਚ ਚਾਹ ਪਾਣੀ ਜਾਂ ਲੰਚ ਮੰਗਵਾਉਣ ਤੇ ਸਿਰਫ 200-300 ਰੁਪਏ ਦਾ ਹੀ ਤਾਂ ਖਰਚ ਆਇਆ, ਪਰ ਜਦੋਂ ਤੁਸੀਂ ਇਸ ਖਰਚੇ ਦੇ ਗਣਿਤ ਕਰਦੇ ਹੋ ਤਾਂ ਹੋਸ਼ ਉੱਡ ਜਾਂਦੇ ਹਨ। ਜੇ ਤੁਸੀਂ ਹਰ ਕੰਮਕਾਜੀ ਦਿਨ ਸਿਰਫ 300 ਰੁਪਏ ਦੇ ਬਾਹਰ ਖਾਣੇ ਤੇ ਖਰਚ ਕਰ ਰਹੇ ਹੋ ਤਾਂ ਇਹ ਮਹੀਨੇ ਦਾ 5-6 ਹਜ਼ਾਰ ਤਾਂ ਬਣ ਹੀ ਜਾਂਦਾ ਹੈ। ਸੋਚੋ, ਇਹ 6500 ਮਹੀਨਾਵਾਰ ਕਿਸ਼ਤ ਤੁਸੀਂ ਇੱਕ ਵਧੀਆ SIP ਸ਼ੁਰੂ ਕਰ ਸਕਦੇ ਹੋ, ਆਪਣੀ ਪੁਰਾਣੀ EMI ਖਤਮ ਕਰ ਸਕਦੇ ਹੋ। ਬਾਹਰ ਦਾ ਖਾਣਾ 3 ਮਹੀਨਿਆਂ ਨਾਲ ਤੁਹਾਡਾ ਕਿੰਨਾ ਨੁਕਸਾਨ ਕਰੇਗਾ? ਪਹਿਲਾ, ਖਾਣੇ ਦੀ ਅਸਲੀ ਕੀਮਤ, ਦੂਜਾ ਡਿਲੀਵਰੀ ਚਾਰਜਿਸ ਤੇ ਤੀਜਾ ਟਿਪ। ਸਭ ਤੋਂ ਵੱਡਾ ਨੁਕਸਾਨ ਤੁਹਾਡੀ ਸਿਹਤ ਲਈ। ਬਾਹਰ ਦੇ ਖਾਣੇ ਨਾਲ ਜੋ ਹੈਲਥ ਇਸ਼ੂਜ਼ ਤੁਹਾਨੂੰ ਆਉਣੇ ਸ਼ੁਰੂ ਹੋ ਜਾਣੇ ਹਨ, ਉਹ ਤੋਂ ਬਾਅਦ ਵੱਡਾ ਮੈਡੀਕਲ ਖਰਚ ਆਉਂਦਾ ਹੈ, ਜੋ ਤੁਹਾਨੂੰ ਸਿੱਧੇ ਤੌਰ ਤੇ ਕਰਜ਼ੇ ਵੱਲ ਧੱਕ ਸਕਦਾ ਹੈ। ਹੁਣ ਇਸ ਦਾ ਸੌਖਾ ਹੱਲ ਹੈ ਪਲਾਨਿੰਗ। ਜੇਕਰ ਤੁਸੀਂ ਸਿਰਫ ਹਫ਼ਤੇ ਦੇ ਵਿੱਚ 5 ਵਾਰ ਬਾਹਰ ਖਾਣ ਦੀ ਬਜਾਏ 3 ਵਾਰ ਘਰ ਦਾ ਲੰਚ ਬਣਾ ਕੇ ਲੈ ਕੇ ਜਾਣਾ ਸ਼ੁਰੂ ਕਰ ਦਿਓ, ਤੁਹਾਡੇ ਮਹੀਨੇ ਦਾ ਖਰਚਾ ਬਚ ਜਾਵੇਗਾ। ਯਾਦ ਰੱਖੋ, ਅਮੀਰ ਲੋਕ ਸਮੇਂ ਦੀ ਬਚਤ ਲਈ ਡਿਲੀਵਰੀ ਲੈਂਦੇ ਹਨ, ਪਰ ਉਹ ਸਿਰਫ ਉਹੀ ਲੈਂਦੇ ਹਨ ਜੋ ਉਹਨਾਂ ਦੇ ਬਜਟ ਵਿੱਚ ਹੋਵੇ। ਇਸ ਲਈ ਅੱਜ ਤੋਂ ਹੀ ਆਪਣਾ ਲੰਚ ਬਾਕਸ ਤਿਆਰ ਰੱਖੋ। ਇਹ ਆਪਣੇ ਪੈਸੇ ਦੀ ਵੀ ਬਚਤ ਹੋਵੇਗੀ, ਤੁਹਾਨੂੰ ਤੰਦਰੁਸਤ ਵੀ ਰੱਖੇਗਾ। ਅਗਲਾ ਖਰਚਾ ਹੈ ਜੀ ਨਵੇਂ ਮਾਡਲ ਦੀ ਭੁੱਖ। ਪੰਜਵਾਂ ਖਰਚਾ ਬਹੁਤ ਹੀ ਇੱਕ ਅਜਿਹੀ ਬਿਮਾਰੀ ਹੈ ਜੋ ਸਾਨੂੰ ਹਰ ਸਾਲ ਹੀ ਲੱਗ ਜਾਂਦੀ ਹੈ। ਹਰ ਸਾਲ ਜਾਂ 2 ਸਾਲਾਂ ਦੇ ਬਾਅਦ ਨਵਾਂ ਫੋਨ ਜਾਂ ਨਵੀਂ ਕਾਰ ਲੈਣ ਦੀ ਆਦਤ। ਸਾਡਾ ਪੁਰਾਣਾ ਫੋਨ ਬਿਲਕੁਲ ਸਹੀ ਕੰਮ ਕਰ ਰਿਹਾ ਹੁੰਦਾ, ਪਰ ਸਾਨੂੰ ਨਵੇਂ ਕੈਮਰੇ ਜਾਂ ਨਵੇਂ ਸਟੇਟਸ ਦੀ ਭੁੱਖ ਲੱਗ ਜਾਂਦੀ ਹੈ। ਵਿੱਤੀ ਨਜ਼ਰੀਏ ਤੋਂ ਇਹ ਸਭ ਤੋਂ ਘਾਤਕ ਫੈਸਲਾ, ਜਿਵੇਂ ਕਿ ਤੁਸੀਂ ਕੋਈ ਵੀ ਨਵੀਂ ਚੀਜ਼ ਖਰੀਦੀ ਹੈ, ਖਾਸ ਕਰਕੇ ਕਾਰ ਸ਼ੋਅਰੂਮ ਤੋਂ ਬਾਹਰ ਕੱਢਦੇ ਹੀ ਉਸ ਦੀ ਕੀਮਤ 20 ਤੋਂ 30% ਤਾਂ ਘਟ ਹੀ ਜਾਂਦੀ ਹੈ।
ਇਸ ਨੂੰ ਡੈਪਰੀਸੀਏਸ਼ਨ ਆਖਦੇ ਹਨ। ਤੁਸੀਂ ਸਿਰਫ ਇੱਕ ਸਾਲ ਬਾਅਦ ਉਸ ਚੀਜ਼ ਨੂੰ ਵੇਚ ਕੇ ਉਹ ਪੈਸਾ ਵਾਪਸ ਨਹੀਂ ਲੈ ਸਕਦੇ। ਉਦਾਹਰਣ ਲੈ ਲਓ, ਜੇ ਤੁਸੀਂ ਹਰ 2 ਸਾਲ ਦੇ ਬਾਅਦ 1 ਲੱਖ ਦਾ ਫੋਨ ਬਦਲਦੇ ਹੋ, ਤੁਸੀਂ ਅਸਲ ਵਿੱਚ 2 ਸਾਲਾਂ ਵਿੱਚ 50 ਤੋਂ 60 ਹਜ਼ਾਰ ਦੀ ਕੀਮਤ ਗਵਾ ਰਹੇ ਹੋ। ਇਹ ਖਰਚਾ ਜ਼ਰੂਰੀ ਨਹੀਂ ਹੈ, ਇਹ ਸਿਰਫ ਲੋਕਾਂ ਦੀ ਰੇਸ ਦਾ ਖਰਚਾ ਹੈ। ਜੇ ਤੁਸੀਂ ਪੈਸੇ ਨੂੰ 6 ਸਾਲਾਂ ਬਾਅਦ ਬਚਾ ਕੇ ਰੱਖਦੇ ਹੋ, ਕਿਸੇ ਚੰਗੇ ਇਨਵੈਸਟਮੈਂਟ ਤੇ ਲਾਉਂਦੇ ਹੋ, ਇਹ ਪੈਸਾ ਕੰਪਾਊਂਡ ਹੋ ਕੇ ਤੁਹਾਡੇ ਭਵਿੱਖ ਨੂੰ ਸੁਰੱਖਿਅਤ ਕਰ ਸਕਦਾ ਹੈ। ਇਨਵੈਸਟ ਤੁਸੀਂ ਕਰ ਸਕਦੇ ਹੋ ਉਸ ਪੈਸੇ ਨੂੰ। ਜ਼ਿੰਦਗੀ ਤੁਹਾਨੂੰ ਅਮੀਰ ਹੋਣ ਦਾ ਮੌਕਾ ਦਿੰਦੀ ਹੈ, ਪਰ ਤੁਸੀਂ ਆਪ ਗਵਾਉਂਦੇ ਹੋ। ਅਗਲਾ ਖਰਚ ਹੈ ਆਲਸ ਤੇ ਮਹਿੰਗੇ ਖਰਚੇ। ਇਹ ਉਹ ਖਰਚਾ ਹੈ ਜੋ ਸੁਵਿਧਾ ਨਾਂ ਦੇ ਜਾਇਜ਼ ਠਹਿਰਾਉਂਦੇ ਹੋ। ਅੱਜ ਤੁਹਾਡੇ ਕੋਲ ਹਰ ਚੀਜ਼ ਘਰ ਬੈਠੇ ਮੰਗਵਾਉਣ ਦੀ ਸੁਵਿਧਾ ਹੈ, ਪਰ ਇਹ ਸਹੂਲਤ ਬੜੀ ਮਹਿੰਗੀ ਪੈਂਦੀ ਹੈ। ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਲਈ ਡਿਲੀਵਰੀ ਚਾਰਜਿਸ ਦਿੰਦੇ ਹਾਂ, ਫਾਸਟ ਟੈਕਸਿੰਗ ਲੈਂਦੇ ਹਾਂ, ਜਾਂ ਉਹ ਕੰਮ ਕਰਨ ਦੀ ਬਜਾਏ ਅਸੀਂ ਪੈਸੇ ਦਿੰਦੇ ਹਾਂ ਜੋ ਅਸੀਂ ਖੁਦ ਕਰ ਸਕਦੇ ਸੀ। ਇਸ ਦੀ ਅਸਲ ਕੀਮਤ ਸਮਝੋ। ਜੇ ਤੁਸੀਂ ਹਰ ਹਫ਼ਤੇ ਸਿਰਫ ਦੋ ਵਾਰ ਦੁਕਾਨ ਤੇ 1 ਕਿਲੋਮੀਟਰ ਦੂਰ ਜਾਣ ਦੀ ਬਜਾਏ 50 ਰੁਪਏ ਦੀ ਇੱਕ ਵਾਰ ਡਿਲੀਵਰੀ ਫੀਸ ਦੇ ਰਹੇ ਹੋ, ਤਾਂ ਮਹੀਨੇ ਵਿੱਚ ਤੁਹਾਡਾ 400 ਰੁਪਏ ਸਿਰਫ ਆਲਸ ਕਾਰਨ ਹੀ ਉੱਡ ਜਾਵੇਗਾ। ਸਾਲ ਦੇ ਵਿੱਚ 4800 ਬਿੱਲ ਬਣ ਸਕਦਾ ਹੈ, ਜੋ ਕਿ ਤੁਸੀਂ ਇੰਨਾ ਪੈਸਾ ਆਲਸ ਕਰਕੇ ਗਵਾ ਰਹੇ ਹੋ। ਇਸ ਤੋਂ ਇਲਾਵਾ ਜਦੋਂ ਤੁਸੀਂ ਟੈਕਸੀ ਜਾਂ ਕੈਬ ਦੀ ਵਰਤੋਂ ਕਰਦੇ ਹੋ, ਜਦੋਂ ਕਿ ਪਬਲਿਕ ਟਰਾਂਸਪੋਰਟ ਸਸਤੀ ਹੁੰਦੀ ਹੈ, ਇਹ ਖਰਚਾ ਤੁਹਾਨੂੰ ਰੋਜ਼ ਦਾ 100 ਰੁਪਏ ਦਾ ਤਾਂ ਪੈਂਦਾ ਹੀ ਹੋਵੇਗਾ। ਇਹ ਵੀ ਅਸੀਂ ਇੱਕ ਵੱਡੀ ਗਲਤੀ ਕਰਦੇ ਹਾਂ। ਤੁਹਾਡਾ ਸਮਾਂ ਬੜਾ ਕੀਮਤੀ ਹੈ। ਜਿਵੇਂ ਕਿ ਤੁਸੀਂ ਇੱਕ ਘੰਟੇ ਦਾ 5000 ਕਮਾ ਰਹੇ ਹੋ, ਤਾਂ ਡਿਲੀਵਰੀ ਚਾਰਜਿਸ ਦੇਣਾ ਬਹੁਤ ਬਿਹਤਰ ਹੈ। ਪਰ ਜ਼ਿਆਦਾਤਰ ਲੋਕ 15-20 ਮਿੰਟ ਦੀ ਸੈਰ ਕਰਕੇ ਚੀਜ਼ ਲੈ ਕੇ ਆਉਣਾ, ਜੋ ਕਿ ਤੁਹਾਡੇ ਪੈਸੇ ਤੇ ਸਿਹਤ ਦੋਵਾਂ ਲਈ ਲਾਹੇਵੰਦ ਹੋਵੇਗਾ, ਇੰਨਾ ਕੰਮ ਜ਼ਰੂਰ ਕਰਿਆ ਕਰੋ। ਅਗਲਾ ਖਰਚਾ ਹੈ ਕ੍ਰੈਡਿਟ ਕਾਰਡ ਦੀ ਗਲਤ ਵਰਤੋਂ। ਕ੍ਰੈਡਿਟ ਕਾਰਡ ਤੇ ਇੱਕ ਸ਼ਕਤੀਸ਼ਾਲੀ ਵਿੱਤੀ ਟੂਲ ਹੈ, ਪਰ ਜਦੋਂ ਅਸੀਂ ਇਸ ਨੂੰ ਗਲਤ ਤਰੀਕੇ ਨਾਲ ਵਰਤਦੇ ਹਾਂ, ਇਹ ਗਰੀਬੀ ਦਾ ਸਭ ਤੋਂ ਤੇਜ਼ ਰਸਤਾ ਬਣ ਜਾਂਦਾ ਹੈ। ਬਹੁਤੇ ਲੋਕ ਕ੍ਰੈਡਿਟ ਕਾਰਡ ਨੂੰ ਆਪਣੀ ਆਮਦਨ ਤੋਂ ਵੱਧ ਪੈਸਾ ਸਮਝਦੇ ਹਨ ਤੇ ਮਹੀਨੇ ਦੇ ਅੰਤ ਸਿਰਫ ਮਿਨੀਮਮ ਡਿਊ ਹੀ ਭਰ ਕੇ ਖੁਸ਼ ਹੋ ਜਾਂਦੇ ਹਨ। ਜੇ ਤੁਸੀਂ ਆਪਣੇ ਕ੍ਰੈਡਿਟ ਕਾਰਡ ਦਾ ਪੂਰਾ ਬਿੱਲ ਸਮੇਂ ਤੇ ਨਹੀਂ ਭਰਦੇ, ਤੁਹਾਡੇ ਬਕਾਏ ਤੇ ਸਾਲਾਨਾ 36 ਤੋਂ 45% ਵਿਆਜ ਲੱਗ ਸਕਦਾ ਹੈ, ਜੋ ਕਿ ਤੁਹਾਡੇ ਬੈਂਕ ਵਾਲੇ ਤੁਹਾਡੇ ਕੋਲੋਂ ਲੋਨ ਦੀ ਤਰਫ ਤੋਂ ਲੈਣਗੇ ਹੀ ਲੈਣਗੇ। ਸੋ ਇਹ ਕਿੰਨੇ ਤਰੀਕੇ ਹਨ ਜੋ ਕਿ ਤੁਹਾਨੂੰ ਗਰੀਬ ਬਣਾ ਰਹੇ ਹਨ। ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਮੀਰ ਹੋਣਾ ਚਾਹੁੰਦੇ ਹਾਂ, ਆਪਣੇ ਪੈਸੇ ਨੂੰ ਸਹੀ ਜਗ੍ਹਾ ਤੇ ਵਰਤਣਾ ਚਾਹੁੰਦੇ ਹਾਂ, ਤਾਂ ਇਹਨਾਂ ਗੱਲਾਂ ਤੇ ਖਾਸ ਧਿਆਨ ਰੱਖੋ ਤੇ ਆਪਣੇ ਭਵਿੱਖ ਨੂੰ ਉਜਵਲ ਬਣਾ ਲਓ, ਭਾਵ ਕਿ ਆਪਣੇ ਭਵਿੱਖ ਨੂੰ ਚੰਗਾ ਹੀ ਸੋਚੋ। ਧੰਨਵਾਦ।